ਮਨੁੱਖੀ ਇਤਿਹਾਸ 'ਚ ਜ਼ੁਲਮ ਤਾਂ ਬਹੁਤ ਹੋਏ, ਇਹ ਤਾਂ ਜ਼ੁਲਮ ਦੀ ਸੀ ਅਖੀਰ ਲੋਕੋ। ਪੋਹ ਦੀ ਕੜਕਦੀ ਠੰਡ ਤੇ ਵਗਦੀ ਸੀਤ ਅੰਦਰ, ਠੰਡੇ ਬੁਰਜ 'ਚ ਕੈਦ ਸੀ ਦੋਵੇਂ ਹਮਸ਼ੀਰ ਲੋਕੋ। ਪੋਤੇ ਤੇਗ ਬਹਾਦਰ ਤੇ ਲਾਲ ਗੁਰੂ ਗੋਬਿੰਦ ਦੇ, ਉਮਰਾਂ ਛੋਟੀਆਂ ਵਿੱਚ ਸੀ ਰੌਸ਼ਨ ਜ਼ਮੀਰ ਲੋਕੋ। ਦੁੱਖ ਨੂੰ ਸਬਰ ਨਾਲ ਜਰਨ ਵਾਲੀ ਮਾਂ ਗੁਜਰੀ, ਜਿਹਦਾ ਆਪਣਾ ਸੀ ਬਿਰਧ ਸ਼ਰੀਰ ਲੋਕੋ। ਸੂਬੇ ਦੀ ਕਚਹਿਰੀ 'ਚ ਜਦ ਲਾਲ ਗਰਜੇ, ਕੰਬ ਗਏ ਸੀ ਅਹਿਲਕਾਰ ਤੇ ਵਜ਼ੀਰ ਲੋਕੋ। ਫਤਵਾ ਦਿੱਤਾ ਸੀ ਨੀਹਾਂ 'ਚ ਚਿਣਨ ਵਾਲਾ, ਸੜ ਗਈ ਸੀ ਸਰਹਿੰਦ ਦੀ ਤਕਦੀਰ ਲੋਕੋ। ਡਿੱਗੀ ਕੰਧ ਨਾ ਇੱਟਾਂ ਨੇ ਸਾਥ ਦਿੱਤਾ, ਫਿਰ ਚੱਲੀ ਸੀ ਨਵੀਂ ਤਦਬੀਰ ਲੋਕੋ। ਲਿਟਾ ਜ਼ਮੀਂ ਤੇ ਦੋਹਾਂ ਨੂੰ ਜ਼ਿਬਹ ਕੀਤਾ, ਰੋਏ ਔਲੀਏ ਪੈਗੰਬਰ ਤੇ ਪੀਰ ਲੋਕੋ। ਉਹਨਾਂ ਨੀਹਾਂ ਤੇ ਰਾਜ ਦੀ ਨੀਂਹ ਰੱਖ ਕੇ ਸਿੱਕਾ ਗੁਰੂ ਦਾ ਬੰਦੇ ਚਲਾ ਦਿੱਤਾ। ਗੁਰੂ ਮਾਰੀ ਸਰਹੰਦ ਨੂੰ ਗਰਕ ਕਰਕੇ ਫਤਿਹਗੜ੍ਹ ਦਾ ਨਿਸ਼ਾਨ ਝੁਲਾ ਦਿੱਤਾ। ਜੇ ਨੀਹਾਂ 'ਚ ਖਲੋਤੇ ਲਾਲ ਗੋਬਿੰਦ ਦੇ, ਤਾਂ ਹੀ ਪੰਥ ਦੀ ਨੀਂਹ ਮਜ਼ਬੂਤ ਲੋਕੋ। ਉਹਨਾਂ ਨੀਹਾਂ 'ਚ ਕਰੋੜਾਂ ਹੀ ਕਰਨ ਸਿਜਦੇ, ਸਾਡੀ ਹੋਂਦ ਦਾ ਇਹ ਸਬੂਤ ਲੋਕੋ। ਮਨੁੱਖੀ ਇਤਿਹਾਸ 'ਚ ਜ਼ੁਲਮ ਤਾਂ ਬਹੁਤ ਹੋਏ, ਇਹ ਤਾਂ ਜ਼ੁਲਮ ਦੀ ਸੀ ਅਖੀਰ ਲੋਕੋ। ਪੋਹ ਦੀ ਕੜਕਦੀ ਠੰਡ ਤੇ ਵਗਦੀ ਸੀਤ ਅੰਦਰ, ਠੰਡੇ ਬੁਰਜ 'ਚ ਕੈਦ ਸੀ ਦੋਵੇਂ ਹਮਸ਼ੀਰ ਲੋਕੋ। ਪੋਤੇ ਤੇਗ ਬਹਾਦਰ ਤੇ ਲਾਲ ਗੁਰੂ ਗੋਬਿੰਦ ਦੇ, ਉਮਰਾਂ ਛੋਟੀਆਂ ਵਿੱਚ ਸੀ ਰੌਸ਼ਨ ਜ਼ਮੀਰ ਲੋਕੋ। ਦੁੱਖ ਨੂੰ ਸਬਰ ਨਾਲ ਜਰਨ ਵਾਲੀ ਮਾਂ ਗੁਜਰੀ, ਜਿਹਦਾ ਆਪਣਾ ਸੀ ਬਿਰਧ ਸ਼ਰੀਰ ਲੋਕੋ। ਸੂਬੇ ਦੀ ਕਚਹਿਰੀ 'ਚ ਜਦ ਲਾਲ ਗਰਜੇ, ਕੰਬ ਗਏ ਸੀ ਅਹਿਲਕਾਰ ਤੇ ਵਜ਼ੀਰ ਲੋਕੋ। ਫਤਵਾ ਦਿੱਤਾ ਸੀ ਨੀਹਾਂ 'ਚ ਚਿਣਨ ਵਾਲਾ, ਸੜ ਗਈ ਸੀ ਸਰਹਿੰਦ ਦੀ ਤਕਦੀਰ ਲੋਕੋ। ਡਿੱਗੀ ਕੰਧ ਨਾ ਇੱਟਾਂ ਨੇ ਸਾਥ ਦਿੱਤਾ, ਫਿਰ ਚੱਲੀ ਸੀ ਨਵੀਂ ਤਦਬੀਰ ਲੋਕੋ। ਲਿਟਾ ਜ਼ਮੀਂ ਤੇ ਦੋਹਾਂ ਨੂੰ ਜ਼ਿਬਹ ਕੀਤਾ, ਰੋਏ ਔਲੀਏ ਪੈਗੰਬਰ ਤੇ ਪੀਰ ਲੋਕੋ। ਉਹਨਾਂ ਨੀਹਾਂ ਤੇ ਰਾਜ ਦੀ ਨੀਂਹ ਰੱਖ ਕੇ ਸਿੱਕਾ ਗੁਰੂ ਦਾ ਬੰਦੇ ਚਲਾ ਦਿੱਤਾ।
ਗੁਰੂ ਮਾਰੀ ਸਰਹੰਦ ਨੂੰ ਗਰਕ ਕਰ ਕੇ ਫਤਿਹਗੜ੍ਹ ਦਾ ਨਿਸ਼ਾਨ ਝੁਲਾ ਦਿੱਤਾ। ਜੇ ਨੀਹਾਂ 'ਚ ਖਲੋਤੇ ਲਾਲ ਗੋਬਿੰਦ ਦੇ, ਤਾਂ ਹੀ ਪੰਥ ਦੀ ਨੀਂਹ ਮਜ਼ਬੂਤ ਲੋਕੋ। ਉਹਨਾਂ ਨੀਹਾਂ 'ਚ ਕਰੋੜਾਂ ਹੀ ਕਰਨ ਸਿਜਦੇ, ਸਾਡੀ ਹੋਂਦ ਦਾ ਇਹ ਸਬੂਤ ਲੋਕੋ।